ਹਾਂਜੀ ਸਰ, ਜਿਹੜੀ ਅੱਜ ਚੋਰੀਆਂ ਹੋਈਆਂ ਨੇ, ਉਹਦੇ ਵਾਸਤੇ ਤੁਹਾਡਾ ਕੀ ਕਹਿਣਾ ਹੈ?
ਤੇ ਸਾਨੂੰ ਇਤਲਾਹ ਮਿਲੀ ਸੀ ਵੀ ਸਾਡੇ ਨਾ ਇੱਥੇ ਦੁ- ਬੱਸ ਸਟੈਂਡ ਤੇ ਬੋਹਾ ਦੁਕਾਨਾਂ ਦੇ ਤਾਲੇ ਟੁੱਟ ਗਏ ਨੇਗੇ ਤੇ ਉਹ 'ਚੋਂ ਕੁਝ ਚੋਰੀ ਹੋਈ ਹੈਗੀ ਤੇ ਉਹਨਾਂ ਬਾਰੇ ਅਸੀਂ ਬਿਆਨ ਲਿਖ ਕੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਆਰੋਪੀ ਗ੍ਰਿਫਤਾਰ ਕੀਤਾ ਗਿਆ?
ਹਾਂ, ਇਹ ਪਤਾ ਲੱਗਿਆ ਵੀ ਜਿਹੜੇ ਉਹ ਜਿਹੜੇ ਚੋਰ ਸੀਗੇ ਤੇ ਜਦੋਂ ਪਬਲਿਕ ਦਾ ਕੋਈ ਉੱਥੇ ਮੌਕੇ ਤੇ ਬੰਦੇ ਆ ਗਏ ਸੀਗੇ ਤੇ ਉਹ ਭੱਜ ਲਏ ਤੇ ਉਹਨਾਂ ਨੇ ਕਾਬੂ ਕਰ ਲਏ ਨੇ। ਉਹ ਉਹਨਾਂ ਨੂੰ ਲੈ ਕੇ ਆਉਂਦੇ ਨੇ ਤੇ ਉਹਨਾਂ ਮੁਤਾਬਕ ਪੁੱਛਗਿੱਛ ਕਰਕੇ ਅਗਲੀ ਕਾਰਵਾਈ ਕੀਤੀ।
ਕੁਛ ਮਿਲਿਆ ਜੀ ਉਹਨਾਂ ਤੋਂ?
ਤੇ ਮਿਲਣ ਬਾਰੇ ਹਜੇ ਪਤਾ ਲੱਗੂਗਾ, ਉਹ ਪਬਲਿਕ ਜਦੋਂ ਲੈ ਕੇ ਆਉਣਗੇ। ਉਹ ਕਿਤੇ ਰਸਤੇ 'ਚ ਮੋਟਰਸਾਈਕਲ ਤੇ ਭੱਜ ਲਏ ਸੀ, ਉਹਨਾਂ ਦਾ ਪਿੱਛਾ ਕੀਤਾ ਪਬਲਿਕ ਨੇ, ਉਹਨਾਂ ਤੋਂ ਫੜ ਲਏ ਨੇ।
ਸਰ, ਕਿੰਨੀਆਂ ਦੁਕਾਨਾਂ ਤੇ ਚੋਰੀ ਹੋਈ ਹੈ ਰਾਤ?
ਤੇ ਸੱਤ ਦੁਕਾਨਾਂ ਦੇ ਤਾਲੇ ਟੁੱਟੇ ਨੇਗੇ। ਚੋਰੀ ਇੱਕ ਥੋੜੀ ਥੋੜੀ ਆ, ਮਤਲਬ ਕਿ ਦੁਕਾਨਾਂ ਦੇ ਸੱਤ ਦੇ ਤਾਲੇ ਟੁੱਟ ਗਏ ਨੇਗੇ ਤੇ ਦੋ ਦੁਕਾਨਾਂ 'ਚ ਥੋੜੀ ਜ਼ਿਆਦਾ ਚੋਰੀ ਹੋਈ ਆ, ਉਹ 'ਚ ਕੁਛ।
ਲਗਭਗ ਸਾਰੀਆਂ ਦੁਕਾਨਾਂ ਤੇ ਕਿੰਨੇ ਦਾ ਨੁਕਸਾਨ ਹੈ ਜੀ?
ਲਗਭਗ ਲੱਖ ਸਵਾ ਲੱਖ ਦਾ ਨੁਕਸਾਨ ਆ ਸਾਰੀਆਂ ਦੁਕਾਨਾਂ ਤੇ।
ਸਰ, ਅਹ, ਜਿਹੜੇ ਚੋਰ ਪੁਲਿਸ ਨੇ ਗ੍ਰਿਫਤਾਰ ਕੀਤੇ ਹੈ, ਇਹ ਕਿੱਥੋਂ ਦੇ ਆ? ਬੋਹਾ ਦੇ ਰਹਿਣ ਵਾਲੇ ਆ ਕਿ ਕਿਤੋਂ ਬਾਹਰ ਦੇ?
ਨਹੀਂ ਨਹੀਂ, ਇਹਨਾਂ ਬਾਰੇ ਪਤਾ ਲੱਗਿਆ ਵੀ ਇਹ ਡਿਸਟ੍ਰਿਕਟ ਸੰਗਰੂਰ ਦੇ ਰਹਿਣ ਵਾਲੇ ਨੇ, ਬੋਹਾ।
ਹੋਰ ਕੋਈ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹੋ?
ਹੁਣ ਹੋਰ ਤਾਂ ਅਗਲੀ ਗਾਹਾਂ ਤਫਤੀਸ਼ ਦੌਰਾਨ ਜੋ ਤੱਥ ਸਾਹਮਣੇ ਆਉਣਗੇ, ਤੁਹਾਨੂੰ ਬਾਅਦ ਚ ਦੱਸ ਦਿਆਂਗੇ।
ਰਾਤ ਜੋ ਵਾਰਦਾਤ ਹੋਈ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ?
ਜੀ, ਇਸ ਤਰ੍ਹਾਂ ਜੀ, ਮੇਰੀ ਫਾਰਮ ਹੈ ਦੇਵਰਾਜ ਪ੍ਰਕਾਸ਼ ਚੰਦ ਮੰਘਾਣੀਆਂ ਵਾਲੇ, ਬੋਹਾ ਬੱਸ ਸਟੈਂਡ ਤੇ। ਰਾਤ ਸ਼ਾਮ ਰਾਤ ਨੂੰ ਇੱਕ ਡੇਢ ਵਜੇ ਦੇ ਕਰੀਬ ਇਹ ਸਾਡੀ ਦੁਕਾਨ ਤੇ ਆਏ ਨੇ। ਉਦੋਂ ਪਹਿਲਾਂ ਪਿਛਲੇ ਅੱਡੇ ਤੋਂ, ਪੁਰਾਣੇ ਅੱਡੇ ਤੋਂ ਵੀ ਆਏ ਨੇ ਦੁਕਾਨਾਂ ਤੇ ਚੋਰੀ ਕਰਕੇ। ਤੇ ਸਾਡੀਆਂ ਦੁਕਾਨਾਂ ਨੇ ਸੱਤ ਟੋਟਲ, ਸੱਤ ਦੁਕਾਨਾਂ ਤੇ ਵਾਰਦਾਤ ਕੀਤੀ ਹੈ, ਜਿਹਦੇ ਵਿੱਚੋਂ ਕਿਸੇ ਤੇ ਸੱਠ ਸੱਤਰ ਹਜ਼ਾਰ ਦਾ, ਕਿਸੇ ਦੇ ਨੱਬੇ ਦਾ ਹੋਇਆ, ਕਿਸੇ ਦੇ ਪੰਜ ਪੰਜ, ਕਿਸੇ ਦੇ ਦਸ ਦਾ ਹੋਇਆ। ਇਸ ਤਰ੍ਹਾਂ ਗੱਲਾਂ 'ਚ ਸਾਰੇ ਹੱਥ ਮਾਰਿਆ ਹੈ। ਮੇਰਾ ਤਕਰੀਬਨ ਸਮਾਨ ਸਮੇਤ ਚਾਲੀ ਹਜ਼ਾਰ ਦੇ ਕਰੀਬ ਨੁਕਸਾਨ ਕੀਤਾ ਗਿਆ ਹੈ।
ਕੀ ਕੀ ਸਮਾਨ ਲੱਗੀ ਜੀ ਉਹ?
ਸਮੇਂ ਦੇ ਵਿੱਚ ਡਰਾਈ ਫਰੂਟ ਹੈ, ਕਾਜੂ ਬਦਾਮ ਨੇ ਤੇ ਕੈਸ਼ ਹੈ, ਖੁੱਲੇ ਪੈਸੇ ਨੇ, ਢਾਲੇ ਨੇ ਤੇ ਦਸ ਦੇ ਵੀਹ ਦੇ ਨੋਟਾਂ ਦੀਆਂ ਗੁੱਟੀਆਂ ਸੀਗੀਆਂ, ਨੀਚੇ ਦਰਾਜ ਚ ਪਈਆਂ ਸੀਗੀਆਂ।
ਜਿਹੜੇ ਤੁਹਾਡੇ ਕੈਮਰੇ ਦੇ ਡੀਵੀਆਰ ਲੱਗਿਆ ਸੀ, ਉਹਦੇ ਬਾਰੇ?
ਤੇ ਨਾਲੇ ਸਾਡਾ ਡੀਵੀਆਰ ਲੈ ਕੇ ਪੱਟ ਕੇ, ਨਾਲੇ ਸਾਰੇ ਕੈਮਰੇ ਦੀਆਂ ਤਗਾ- ਤਾਰਾਂ ਤੋੜ ਕੇ। ਤੇ ਸਾਨੂੰ ਫਿਰ ਦੋ ਵਜੇ ਢਾਈ ਵਜੇ ਸਾਨੂੰ ਫੋਨ ਕੀਤਾ ਸਾਡੇ ਲੋਕਲ ਬੰਦਿਆਂ ਨੇ, ਜਿਨ੍ਹਾਂ ਨੇ ਫੜੇ ਨੇ ਬੰਦੇ। ਉਹ ਦੋ ਬੰਦੇ ਇਸ ਟਾਈਮ ਮੌਕੇ ਤੇ ਮੌਜੂਦਾ ਫੜੇ ਗਏ ਤੇ ਹਜੇ ਇੱਕ ਬਾਕੀ ਰਹਿੰਦਾ ਬਾਹਰ।
ਡੀਵੀਆਰ ਚੋਂ ਕੁਝ ਮਿਲਿਆ ਉਹ ਚੋਂ ਤੁਹਾਨੂੰ?
ਡੀਵੀਆਰ ਅਸੀਂ ਚੈੱਕ ਨਹੀਂ ਕੀਤਾ, ਡੀਵੀਆਰ ਚੈੱਕ ਕਰਨਾ ਹੈ ਤੇ ਉਹ ਕਹਿੰਦੇ ਥਾਣੇ ਚ ਲੈ ਗਏ ਐਸਐਚਓ ਸਾਹਿਬ ਵੀ ਅਸੀਂ ਉੱਥੇ ਚੈੱਕ ਕਰਾਂਗੇ ਇਹਨੂੰ ਵੀ ਕਿਹੜੇ ਕਿਹੜੇ ਬੰਦੇ ਨੇ, ਉਹਨਾਂ ਦੀ ਸ਼ਾਨ ਸ਼ਨਾਖਤ
ਕੀ ਮੰਗ ਕਰ ਰਹੇ ਹੋ ਹੁਣ?
ਮੰਗ ਤਾਂ ਇਹੀ ਹੈ ਵੀ ਸਾਡਾ ਜਿਹੜਾ ਬੰਦ ਹੈ ਕਾ ਮੁਆਵਜ਼ਾ ਮਿਲਦਾ ਚਾਹੀਦਾ, ਸਾਰਾ ਜਿਹੜਾ ਖਰਚਾ ਭਾੜਾ ਹੋਇਆ ਸਾਰਾ ਹੋਣਾ ਮਿਲਣਾ ਚਾਹੀਦਾ ਹੈ।
ਬੋਹਾ।
ਸਾਡੇ ਚੋਰੀ ਹੋਈ ਹੈ ਜੀ ਰਾਤ ਕੋਈ ਕਰੀਬ ਦੋ ਤੋਂ ਢਾਈ ਵਜੇ, ਤੇ ਸਾਡਾ ਨੁਕਸਾਨ ਚਾਰ ਤੋਂ ਪੰਜ ਹਜ਼ਾਰ ਰੁਪਏ ਕੈਸ਼ ਲੈ ਕੇ ਗਏ ਨੇ ਜੀ। ਸਾਡੇ ਬਾਹਰਲੇ ਸ਼ਟਰ ਦੇ ਦੋਨੇ ਤਾਲੇ ਤੋੜੇ ਨੇ, ਬਾਕੀ ਅੰਦਰੋਂ ਦਰਾਜ ਗੱਲੇ ਤੋੜ ਕੇ ਉਹ ਲੈ ਗਏ। ਉਸ ਤੋਂ ਬਾਅਦ ਜੀ ਅਸੀਂ ਉਹਨਾਂ ਨੂੰ ਇੱਕ ਇੱਕ ਚੋਰ ਨੂੰ ਇੱਥੋਂ ਫੜ ਲਿਆ ਬਾਜ਼ਾਰ ਚੋਂ ਚੋਰੀ ਕਰਦੇ ਨੂੰ, ਦੂਜਾ ਅਸੀਂ ਮਲੇਰਕੋਟਲੇ ਫੜਿਆ। ਅੱਛਾ, ਪੁਲਿਸ ਦੀ ਕੋਈ ਪ੍ਰਸ਼ਾਸਨ ਦੀ ਜਮਾਂ ਹੀ ਕੋਈ ਕਾਰਵਾਈ ਨਹੀਂ। ਉਹ ਸਵੇਰੇ ਸਾਡੇ ਲਵੇ ਸਾਢੇ ਛੇ ਵਜੇ ਪਹੁੰਚੇ ਨੇ। ਸਾਰੀ ਰਾਤ ਉਹਨਾਂ ਨੇ ਜਾਂ ਮਤਲਬ ਸੱਤ ਤੋਂ ਅੱਠ ਦਸ ਮਤਲਬ ਸ਼ਟਰਾਂ ਦੇ ਜ- ਦੁਕਾਨਾਂ ਦੇ ਤਾਲੇ ਤੋੜ ਕੇ ਚੋਰੀ ਕਰੀ ਹੈ ਜੀ।
ਇਹ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ?
ਸਾਨੂੰ ਪਤਾ ਲੱਗਿਆ ਜੀ ਤਿੰਨ ਵਜੇ, ਢਾਈ ਵਜੇ।
ਤੁਸੀਂ ਕੀ ਪ੍ਰਸ਼ਾਸਨ ਤੋਂ ਹੁਣ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ ਵੀ ਸਾਡਾ ਕੋਈ ਮਤਲਬ ਕੋਈ ਕਾਰਵਾਈ ਹੋਵੇ ਇਹਨਾਂ ਤੇ। ਪ੍ਰਸ਼ਾਸਨ ਪਰ ਕੋਈ ਕਾਰਵਾਈ ਵੈਸੇ ਕਰਦਾ ਦਿੰਦਾ ਨਹੀਂ ਸਾਨੂੰ ਕੋਈ ਲੱਗਦਾ, ਕਿਉਂ ਪ੍ਰਸ਼ਾਸਨ ਤਾਂ ਸੱਤ ਵਜੇ ਆਇਆ, ਸਾਰੀ ਰਾਤ ਇਹ ਚੋ- ਇੱਥੇ ਮਤਲਬ ਬਾਜ਼ਾਰ ਦੇ ਵਿੱਚ ਚੋਰੀਆਂ ਹੋਈ ਗਈਆਂ ਜੀ। ਥਾਣੇ ਦੇ ਬਾਹਰ ਚੋਰੀਆਂ ਨੇ।
ਹੁਣ ਉਹ ਬੰਦੇ ਕਿੱਥੇ ਆ ਜਿਹੜੇ ਤੁਹਾਨੇ ਫੜੇ ਆ?
ਉਹ ਅਸੀਂ ਪੁਲਿਸ ਦੇ ਹਵਾਲੇ ਕਰਤੇ।
ਕਿਹੜੀ ਕਿਹੜੀ ਪੁਲਿਸ ਲੈ ਗਈ ਜੀ?
ਪੁਲਿਸ ਬੋਹਾ ਦੀ।